ਸਰਹੱਦੀ ਖੇਤਰ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾਰ ਪੈ ਰਹੀ ਹੈ, ਉਹ ਜੇਕਰ ਇੱਕ ਇੱਕ ਪਰਿਵਾਰ ਦਾ ਜੇ ਜਾਇਜ਼ਾ ਲਿਆ ਜਾਵੇ ਤਾਂ ਹਜ਼ਾਰਾਂ ਪਰਿਵਾਰ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਜਿਨ੍ਹਾਂ ਦਾ ਨੁਕਸਾਨ ਅੱਜ ਪਹਿਲੀ ਵਾਰ ਨਹੀਂ ਹੋਇਆ, ਪਿਛਲੇ ਕਈ ਸਾਲਾਂ ਤੋਂ ਉਹ ਇਹ ਸੰਤਾਪ ਹੰਢਾ ਰਹੇ ਨੇ। ਪਿੰਡ ਜੱਲਾ ਕੇ ਲੱਖੇ ਕੇ ਦੇ ਦੋ ਕਿਸਾਨ ਨੇ, ਦੋਨੋਂ ਭਰਾ ਨੇ, ਛੋਟੀ ਕਿਸਾਨੀ ਹੈ, ਗਰੀਬ ਕਿਸਾਨੀ ਹੈ। ਅਹ ਕਿਸਾਨ ਅਹ ਇੰਦਰ ਸਿੰਘ ਮੇਰੇ ਨਾਲ ਨੇ, ਉਹਨਾਂ ਦੇ ਭਰਾ ਸੱਜੇ ਪਾਸੇ ਮੇਰੇ ਮਹਿੰਦਰ ਸਿੰਘ ਖੜੇ ਨੇ। ਅਹ ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਪੰਜ ਏਕੜ।
ਅਹ ਪਹਿਲਾਂ ਵੀ ਕੋਈ ਨੁਕਸਾਨ ਹੋਇਆ?
ਤਿੰਨ ਚਾਰ ਵਾਰ ਹੋ ਚੁੱਕਾ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਤੇਈ, ਬੜੀ ਵਾਰ ਨੁਕਸਾਨ ਹੋਇਆ ਜੀ, ਮੁਆਵਜ਼ਾ ਨਹੀਂ ਮਿਲਿਆ।
ਨਹੀਂ, ਅਹ ਸਰਕਾਰ ਨੇ ਤਾਂ ਇਹ ਕਹਿਤਾ ਵੀ ਉਸ ਵੇਲੇ ਗਿਰਦਾਵਰੀਆਂ ਕਰਾ ਦਿੱਤੀਆਂ ਗਈਆਂ ਸੀ ਤੇ ਇਹਨਾਂ ਨੂੰ ਮੁਆਵਜ਼ਾ ਦੇ ਦਿੱਤਾ ਗਿਆ।
ਪਟਵਾਰੀ ਮੌਕੇ ਤੇ ਨਹੀਂ ਆਇਆ, ਰਿਸ਼ਵਤ ਮੰਗਦਾ ਸੀ।
ਜਿਹੜਾ ਇਹ ਅਹ, ਮੁਆਵਜ਼ੇ ਦੀ ਗੱਲ ਹੈਗੀ ਹੈ ਜਾਂ ਰਿਸ਼ਵਤ ਦੀ ਗੱਲ ਹੈਗੀ ਹੈ, ਅਠਾਹਠ ਸੱਠ ਸੌ ਰੁਪਈਆ ਤੁਹਾਡੇ ਖਾਤੇ 'ਚ ਨਹੀਂ ਆਇਆ?
ਨਹੀਂ ਆਇਆ।
ਇਹ ਕਿੰਨੀ ਜ਼ਮੀਨ ਹੈ ਟੋਟਲ ਦੋਨਾਂ ਭਰਾਵਾਂ 'ਚ?
ਪੰਜ ਏਕੜ।
ਕੀ ਸਰਕਾਰ ਤੋਂ ਮੰਗ ਕਰਦੇ ਹੋ ਕਿ ਮੁਆਵਜ਼ੇ ਬਾਰੇ?
ਮੁਆਵਜ਼ਾ ਦਿੱਤਾ ਜਾਵੇ ਪੂਰਾ, ਪਿਛਲਾ ਵੀ ਸਾਨੂੰ ਦਿੱਤਾ ਜਾਵੇ, ਦੋ ਹਜ਼ਾਰ ਤੇਈ ਦਾ ਨਹੀਂ ਮਿਲਿਆ ਸੀ।
ਜ- ਇਹ ਝੋਨਾ ਜਦੋਂ ਆਪਾਂ ਬੀਜਦੇ, ਮੇਨ ਫਸਲ ਤੁਹਾਡੀ ਝੋਨੇ ਦੀ ਹੈ?
ਝੋਨੇ ਦੀ।
ਕਿੰਨੀ ਕੁ ਬਚੀ ਫਸਲ?
ਇੱਕ ਮਰਲਾ ਵੀ ਨਹੀਂ ਬਚੀ, ਸਾਰੀ ਤਬਾਹ।
ਟੋਟਲ ਦੀ ਟੋਟਲ ਡੁੱਬ ਚੁੱਕਿਆ?
ਟੋਟਲ ਦੀ ਟੋਟਲ।
ਇਹ ਕਿੰਨਾ ਜਿਹੜਾ ਹੁਣ ਤੱਕ ਜਿਹੜੀ ਫਸਲ ਤਿਆਰ ਹੋ ਚੁੱਕੀ ਸੀ ਲਗਭਗ, ਹੁਣ ਤੱਕ ਕਿੰਨਾ ਖਰਚਾ ਕਰ ਲਿਆ ਲਵਾਈ ਤੋਂ ਲੈ ਕੇ, ਵਹਾਈ ਤੋਂ ਲੈ ਕੇ ਹੁਣ ਤੱਕ?
ਦੋ ਲੱਖ ਤੱਕ ਕਰ ਲਿਆ।
ਮਤਲਬ ਕਿ ਸਾਰੀ ਜ਼ਮੀਨ ਤੇ?
ਹਾਂਜੀ।
ਲਗਭਗ ਪੰਜ ਕਿੱਲੇ ਜ਼ਮੀਨ ਹੈ?
ਪੰਜ ਕਿੱਲੇ।
ਮਤਲਬ ਕਿ ਪੰਜ ਕਿੱਲੇ ਜ਼ਮੀਨ ਤੇ ਜੇਕਰ ਸਾਰਾ ਤੁਸੀਂ ਟੋਟਲ ਆਪਣਾ ਵੀ ਅ, ਮਿਹਨਤ ਦਾ ਵੀ ਤੇ ਸਾਰਾ ਖਰਚਾ ਮਿਲਾਓ ਤੇ ਤੁਹਾਡਾ ਪੰਜ ਲੱਖ ਬਣਦਾ ਹੈ।
ਹਾਂਜੀ ਹਾਂਜੀ।
ਅ, ਕੀ ਸਰਕਾਰ ਤੁਹਾਨੂੰ ਲੱਗਦਾ ਕਿ ਇੰਨੇ ਪੈਸੇ ਤੁਹਾਨੂੰ ਦੇਗੀ?
ਨਹੀਂ ਲੱਗਦਾ ਜੀ।
ਦੇਣੇ ਚਾਹੀਦੇ ਨੇ ਵੈਸੇ?
ਦੇਣੇ ਚਾਹੀਦੇ ਭਗਵੰਤ ਮਾਨ ਸਰਕਾਰ ਨੂੰ।
ਭਗਵੰਤ ਮਾਨ ਸਰਕਾਰ ਇਹ ਗੱਲ ਕਹਿੰਦੀ ਸੀ ਕਿ ਬੱਕਰੀ ਚਾਹੇ ਕਿਸੇ ਦੀ ਰੁੜ ਗਈ, ਚਾਹੇ ਮੁਰਗੀ ਰੁੜ ਗਈ, ਚਾਹੇ ਹੋਰ ਪਸ਼ੂ ਮਰ ਗਿਆ, ਮੁਰਗੀ ਤੱਕ ਦਾ ਉਹਨਾਂ ਦੇ ਕਹਿਣ ਦਾ ਮਤਲਬ ਸੀ ਵੀ ਇੱਕ ਤਿਨਕੇ ਤੱਕ ਦਾ ਵੀ ਜੇ ਨੁਕਸਾਨ ਹੋਇਆ ਤੇ ਉਹਦਾ ਅਸੀਂ ਮੁਆਵਜ਼ਾ ਦੇਵਾਂਗੇ। ਪਰ ਤੁਹਾਨੂੰ ਸਰਕਾਰ ਵੀਹ ਸੌ ਬਾਈ ਵਿੱਚ ਆਈ ਏ, ਤੁਹਾਨੂੰ ਤੇਈ ਦਾ ਵੀ ਨਹੀਂ ਮਿਲਿਆ ਮਿਲਿਆ ਕੀ ਯਕੀਨ ਰੱਖਦੇ ਹੋ?
ਇਸ ਵਾਰੀ ਮਿਲ ਜਾਏ ਚੰਗੀ ਗੱਲ ਹੈ। ਆੜਤੀ ਵੀ ਉਹਨਾਂ ਸਾਡੇ ਤੇ ਕੇਸ ਕੀਤੀ ਜਾਂਦੇ ਨੇ ਜਿਨ੍ਹਾਂ ਦਾ ਕਰਜ਼ਾ ਦੇਣਾ ਹੈ।
ਅੱਛਾ।
ਅੱਗੇ ਦੋ ਲੱਖ ਦੇਣਾ ਸੀ, ਦੋ ਲੱਖ ਹੋਰ ਚੜ ਗਿਆ। ਬੈਂਕ ਦਾ ਦੇਣਾ ਉਹ ਵੀ ਸਾਰਾ ਕਰਜ਼ਾ ਚੜੀ ਜਾਂਦਾ ਹੈ। ਨੌ ਪਰਿਵਾਰ ਹੈ ਖਾਣ ਵਾਲੇ, ਢਾਈ ਢਾਈ ਕਿੱਲਿਆਂ ਨਾਲ ਕੁਝ ਵੀ ਨਹੀਂ ਬਣਦਾ।
ਮਤਲਬ ਕਿ ਬਹੁਤ ਔਖੀ ਸਥਿਤੀ ਹੈ।
ਹਾਂਜੀ ਹਾਂਜੀ।
ਅ, ਇਹ ਕਿਸਾਨ ਨੇ ਅ, ਇੰਦਰ ਸਿੰਘ, ਅੱਗੇ ਸੱਜੇ ਪਾਸੇ ਉਹਨਾਂ ਦੇ ਵੱਡੇ ਭਾਈ ਸਾਹਿਬ ਨੇ, ਜਿਹੜੇ ਕਿ ਆਪਣੇ ਪੋਤਰਿਆਂ ਨੂੰ ਕੇ ਨਾਲ ਲੈ ਕੇ ਆਏ ਨੇ ਕਿ ਇੱਕ ਜਿਹੜਾ ਇਹ ਵੀ ਧੀਆਂ ਪੁੱਤਾਂ ਤਰ੍ਹਾਂ ਜਿਹੜੀ ਪਾਲ- ਪਾਲੀ ਫਸਲ ਹੈ ਉਹ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ। ਕਿਵੇਂ ਮਹਿਸੂਸ ਹੁੰਦਾ, ਇੱਕ ਪਾਸੇ ਤੁਸੀਂ ਪੁੱਤ ਧੀਆਂ ਪਾਲਦੇ ਹੋ, ਦੂਜੇ ਪਾਸੇ ਜਿਹੜੀ ਇਹ ਫਸਲ ਪਾਲੀ ਹੈ?
ਬਹੁਤ ਮੁਸ਼ਕਲ ਪਾਲਦੇ ਨੇ।
ਬਹੁਤ ਮਹਿਸੂਸ ਹੁੰਦਾ ਹੈ।
ਕਿੰਨਾ ਕੁ ਦੁੱਖ ਹੋ ਰਿਹਾ?
ਬਹੁਤ ਜੀ, ਬਹੁਤ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਹੋ ਗਿਆ ਪੰਜ ਕਿੱਲੇ, ਢਾਈ ਢਾਈ ਕਿੱਲੇ ਦੋ ਭਰਾਵਾਂ ਦੀ।
ਜੀ, ਇਹ ਪਹਿਲਾਂ ਵੀ ਨੁਕਸਾਨ ਹੋਇਆ ਤੁਹਾਡਾ?
ਪਹਿਲਾਂ ਹੋਇਆ ਜੀ, ਅਠਾਰਾਂ ਵਿੱਚ ਵੀ ਹੋਇਆ ਤੇ ਤੇਈ ਦਾ ਤੇ ਹੁਣ ਪੱਚੀ ਦਾ ਵੀ ਹੋ ਗਿਆ।
ਤੁਹਾਡੀ ਜ਼ਮੀਨ ਜਿਹੜੀ ਇਹ ਹੈਗੀ ਹੈ, ਇਹ ਕੱਚੀ ਹੈ ਜਾਂ ਪੱਕੀ ਹੈ?
ਮਾਲਕੀ ਹੈ ਜੀ।
ਮਾਲਕੀ ਹੈ।
ਮਾਲਕੀ ਜੀ।
ਮਾਲਕੀ ਹੋਣ ਦੇ ਬਾਵਜੂਦ ਹੀ ਮੁਆਵਜ਼ਾ ਨਹੀਂ ਮਿਲਿਆ?
ਨਹੀਂ ਮਿਲਿਆ ਜੀ। ਪਟਵਾਰੀ ਕਹਿੰਦਾ ਸੀ ਬਣਾ ਦਿੱਤਾ, ਬਣਾ ਦਿੱਤਾ, ਪਰ ਨਹੀਂ ਬਣਾਇਆ। ਮੈਂ ਦਫ਼ਤਰ ਵੀ ਗਿਆ ਸੀ ਜਲਾਲਾਬਾਦ, ਨਹੀਂ ਮਿਲਿਆ ਜੀ ਸਾਨੂੰ ਉੱਥੇ।
ਨਹੀਂ, ਫਿਰ ਇਹ ਹੈ ਵੀ ਜਿਹੜੇ ਅਹ, ਜਿਹੜੇ ਵਿਧਾਇਕ ਨੇ, ਪ੍ਰਸ਼ਾਸਨ ਹੈ, ਐਮਐਲਏ ਨੇ, ਉਹ ਹੀ ਗੱਲ ਕਹਿ ਰਹੇ ਨੇ ਕਿ ਜਿਹੜਾ ਹੈਗਾ ਹੈ ਉਹ ਅ, ਸਾਨੂੰ ਜਿਹੜਾ ਹੈਗਾ ਹੈ, ਅ, ਗਿਰਦਾਵਰੀ ਸਪੈਸ਼ਲ ਦੇ ਆਰਡਰ ਦੇ ਦਿੱਤੇ ਨੇ ਤੇ ਇਹ ਮੁਆਵਜ਼ਾ ਮਿਲੇਗਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਪਰ ਮਿਲਿਆ ਤੁਹਾਨੂੰ?
ਨਹੀਂ ਮਿਲਿਆ ਜੀ, ਨਹੀਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਕਹਿੰਦੇ ਜੀ ਜ- ਜਲਦ ਤੋਂ ਜਲਦ ਮੁਆਵਜ਼ਾ ਦੇ ਦੇ।
ਜਦੋਂ ਤੁਹਾਡੀ ਵੀਹ ਸੌ ਤੇਈ ਵਿੱਚ ਸ- ਫਸਲ ਵੀ ਸਾਰੀ ਡੁੱਬ ਗਈ, ਫਿਰ ਵੀ ਮੁਆਵਜ਼ਾ ਨਹੀਂ ਮਿਲਿਆ, ਤੁਹਾਨੂੰ ਇਹ ਲੱਗਦਾ ਨਹੀਂ ਕਿ ਜਿਨ੍ਹਾਂ ਨੇ ਮੁਆ- ਤੁਹਾਡੀ ਜ਼ਮੀਨ ਨਹੀਂ ਲਿਖੀ, ਪਟਵਾਰੀ, ਕਾਨੂੰਗੋ ਜਾਂ ਕਿਸੇ ਵੀ ਅ, ਮਾਲ ਵਿਭਾਗ ਦੇ ਅਧਿਕਾਰੀ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ?
ਹਾਂਜੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਜ਼ਰੂਰ ਤੋਂ ਜਬ ਕਾਰਵਾਈ ਜ਼ਰੂਰ ਜ਼ਰੂਰ ਹੋਣੀ ਚਾਹੀਦੀ ਉਹਨਾਂ ਦੀ।
ਹੁਣ ਕੀ ਮੰਗ ਕਰਦੇ ਹੋ ਕਿ ਸਰਕਾਰ ਤੁਹਾਨੂੰ ਕਿੰਨਾ ਮੁਆਵਜ਼ਾ ਦੇਵੇ?
ਵੱਧ ਤੋਂ ਵੱਧ ਦੇਵੇ ਮੁਆ- ਮੁਆਵਜ਼ਾ।
ਠੀਕ ਹੈ, ਮਤਲਬ ਫਸਲ ਇੱਕ ਇੱਕ ਜਿਹੜੀ ਕਿੱਲੇ ਦੀ ਫਸਲ ਹੈ ਝੋਨੇ ਦੀ, ਉਹ ਕਿੰਨੀ ਚੱਕ ਲੈਂਦੇ ਹੋ ਸਾਰੀ ਟੋਟਲ ਇੱਕ ਕਿੱਲੇ ਦੀ?
ਆੜ੍ਹਤੀਆਂ ਦਾ ਹੋ ਜਾਂਦੀ ਹੈ ਅੱਸੀ ਨੱਬੇ ਹਜ਼ਾਰ ਦੀ।
ਜੇ ਅੱਸੀ ਨੱਬੇ ਹਜ਼ਾਰ ਦੀ ਹੋਵੇ ਤਾਂ ਮਤਲਬ ਚਾਰ ਲੱਖ ਪਲੱਸ ਜਿਹੜੀ ਹੈ ਤੁਹਾਡੀ ਫਸਲ ਦੀ ਹੋਣੀ ਸੀ, ਅਹ, ਆਮਦਨ ਹੋ ਜਾਣੀ ਸੀ।
ਹਾਂਜੀ ਹਾਂਜੀ, ਹੋਣੀ ਹੈ ਜੀ। ਆਮਦਨ ਹੋਣੀ ਹੈ।
ਮਤਲਬ ਕਿ ਜੇ ਅੱਧਾ ਵੀ ਖਰਚਾ ਕੱਢੋ ਤਾਂ ਤੁਹਾਨੂੰ ਦੋ ਲੱਖ ਬਚਣਾ ਸੀ।
ਹੂੰ ਬਚਣਾ ਸੀ।
ਇਸ ਕਰਕੇ ਤੁਹਾਡੇ ਸ਼- ਪ- ਛੋਟੇ ਭਾਈ ਸਾਹਿਬ ਜਿਹੜੇ ਇੰਦਰ ਸਿੰਘ ਨੇ ਕਿਹਾ ਕਿ ਦੋ ਲੱਖ ਦੇ ਅੱਜ ਫਿਰ ਕਰਜ਼ਾਈ ਹੋ ਗਏ।
ਹੂੰ ਕਰਜ਼ਾਈ ਹੋ ਗਏ ਜੀ। ਅੱਗੇ ਅਸੀਂ ਆੜ੍ਹਤੀ ਅੱਗੇ ਕਰਜ਼ਾਈ ਸੀ, ਰਹਿੰਦੇ ਹੋਰ ਹੋ ਗਏ। ਅਗਾਂਹ ਆੜ੍ਹਤੀ ਦਿੰਦਾ ਸਾਨੂੰ ਕਿੱਥੇ?
ਕੀ ਤੁਹਾਡੀ ਸਰਕਾਰ ਕੋਲੋਂ ਇਸ ਤਰ੍ਹਾਂ ਦੀ ਮੰਗ ਨਹੀਂ ਕਿ ਪੱਕਾ ਹੱਲ ਕੀਤੀ ਜਾਵੇ? ਅਠਾਰਾਂ ਚ ਆਇਆ, ਤੇਈ ਚ ਆਇਆ, ਪੱਚੀ ਚ ਫਿਰ ਆ ਗਿਆ।
ਇਹ ਹੱਲ ਕਰੇ ਤਾਂ ਸਰਕਾਰ ਕਰ ਸਕਦੀ ਹੈ। ਹੋਰ
ਤੁਹਾਡੇ ਕਹਿਣ ਦਾ ਮਤਲਬ ਸਰਕਾਰ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ।
ਕੁਛ ਕਰ ਸਕਦੀ ਜੀ, ਬੰਨ ਬਣਾ ਸਕਦੀ ਹੈ, ਕੁਛ ਕਰ ਸਕਦੀ ਹੈ।
ਅ, ਇਹ ਉਹ ਕਿਸਾਨ ਨੇ ਦੋ ਭਰਾ ਅ, ਜਿਨ੍ਹਾਂ ਨੇ ਆਪਣੀ ਉਹ ਵੀ ਕਹਾਣੀ ਦੱਸੀ ਏ ਜਿਹੜੀ ਇਹਨਾਂ ਨਾਲ ਵੀਹ ਸੌ ਅਠਾਰਾਂ ਦੇ ਵਿੱਚ ਬੀਤੀ। ਕਹਾਣੀ ਤੇਈ ਦੇ ਵਿੱਚ ਵੀ ਦੁਹਰਾਈ ਗਈ, ਉਜਾੜੇ ਦੀ, ਬਰਬਾਦੀ ਦੀ, ਤਬਾਹੀ ਦੀ।
ਹਾਂਜੀ।
ਅੱਜ ਕਹਾਣੀ ਫਿਰ ਉਹੀ ਉਹਨਾਂ ਦੇ ਦੁਆਰ ਤੇ ਆ ਕੇ, ਉਹਨਾਂ ਦੇ ਪੰਜ ਕਿੱਲਿਆਂ ਤੇ ਆ ਕੇ, ਤਬਾਹੀ ਦੀ, ਡੋਬੇ ਦੀ ਆ ਕੇ ਉਹਨਾਂ ਦੀ ਜ਼ਮੀਨ ਵਿੱਚ ਖੜ ਗਈ ਹੈ। ਹਾਂ, ਦੇਖ ਲਓ ਕਿ ਕਿੰਨਾ ਵੱਡਾ ਇੱਕ ਨੁਕਸਾਨ ਹੈ ਜਿਹੜਾ ਉਹ ਹੋ ਗਿਆ ਹੈ ਸਿੱਧੇ ਪੰਜ ਕਿੱਲਿਆਂ ਦਾ। ਪੰਜ ਕਿੱਲਿਆਂ ਦੇ ਨੁਕਸਾਨ ਦੇ ਨਾਲ ਕਿੰਨਾ ਵੱਡਾ ਘਾਟਾ ਹੈ। ਆੜ੍ਹਤ ਵਾਲੇ ਕਿਉਂਕਿ ਉਹ ਆਪਣੀ ਜਗ੍ਹਾ ਤੇ ਮਜਬੂਰ ਹੋ ਸਕਦੇ ਨੇ, ਠੀਕ ਹੋ ਸਕਦੇ ਨੇ ਕਿ ਇਹਨਾਂ ਦੀ ਫਸਲ ਤਾਂ ਹੋਣੀ ਨਹੀਂ, ਫਿਰ ਇਹਨਾਂ ਨੂੰ ਪੈਸੇ ਕਿਉਂ ਦਈਏ। ਬੈਂਕਾਂ ਵਾਲਿਆਂ ਤੋਂ ਲੈ ਕਰਜ਼ੇ, ਬੈਂਕਾਂ ਵਾਲਿਆਂ ਦੇ ਵਾਰੰਟ ਉਹ ਪਿੱਛੇ ਆ ਗਏ ਨੇ।
ਹੂੰ।
ਹੁਣ ਇਹ ਹਾਲਾਤ ਜਿਹੜੀ ਲਗਾਤਾਰ ਉਹ ਮਾੜੀ ਬਣਦੀ ਜਾ ਰਹੀ ਹੈ, ਆਰਥਿਕ ਤੌਰ ਤੇ ਨਿਪੀੜੇ ਜਾਣਗੇ, ਇਹ ਕਹਿ ਲਓ ਕਿ ਬਰਬਾਦ ਹੋ ਜਾਣਗੇ। ਸਰਕਾਰਾਂ ਅਠਾਹਠ ਸੌ ਰੁਪਈਆ ਮੁਆਵਜ਼ਾ ਉਹ ਵੀ ਇਹਨਾਂ ਨੂੰ ਨਹੀਂ ਮਿਲਿਆ, ਜੇ ਮਿਲ ਵੀ ਜਾਵੇ ਤਾਂ ਕੀ ਉਹ ਇਹਨਾਂ ਦੇ ਕੋਈ ਜ਼ਖਮਾਂ ਤੇ ਲੂਣ ਜਿਹੜਾ ਲਾਇਆ ਜਾ ਰਿਹਾ ਹੈ ਅਧਿਕਾਰੀਆਂ ਵੱਲੋਂ, ਮਾਲ ਅਧਿਕਾਰੀਆਂ ਵੱਲੋਂ, ਉਹਨਾਂ ਦੇ ਖਿਲਾਫ ਸਰਕਾਰ ਕਾਰਵਾਈ ਕਰਨ ਦੀ ਗੱਲ ਕਰੇਗੀ ਜਾਂ ਨਹੀਂ ਕਰੇਗੀ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜਿਹੜੇ ਛੋਟੇ-ਛੋਟੇ ਕਿਸਾਨ ਨੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਲੋਕਾਂ ਦੀ ਅੱਜ ਜਿਹੜਾ ਹੈਗਾ ਹੈ, ਕੋਈ ਅਲੱਗ-ਅਲੱਗ ਢਾਣੀਆਂ ਤੇ ਡੁੱਬ ਰਿਹਾ ਹੈ, ਕੋਈ ਅਲੱਗ-ਅਲੱਗ ਜਗ੍ਹਾ ਤੇ ਬੈਠਾ ਹੈ, ਪਰ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ। ਇਸ ਕਰਕੇ ਉਹਨਾਂ ਦਾ ਅੱਜ ਤੱਕ ਸਿੱਧੇ ਤੌਰ ਤੇ ਕਿੰਨੀ ਗਿਣਤੀ ਹੈ, ਉਹ ਜਾਇਜ਼ਾ ਨਹੀਂ ਲਿਆ ਜਾ ਸਕਦਾ। ਪਰ ਕੋਸ਼ਿਸ਼ ਸਾਡੀ ਰਹੇਗੀ ਕਿ ਅਸੀਂ ਹਰ ਕਿਸਾਨ ਤੱਕ ਪਹੁੰਚ ਕਰੀਏ ਤਾਂ ਕਿ ਉਹ ਜਿਸ ਤਰ੍ਹਾਂ ਪਹਿਲਾਂ ਇਹ ਮੁਆਵਜ਼ੇ ਤੋਂ ਵਾਂਝੇ ਰਹਿ ਗਏ ਨੇ, ਉਹ ਵਾਂਝੇ ਨਾ ਰਹਿ ਸਕਣ। ਅਹ ਤੁਸੀਂ ਅਹ ਅੱਜ ਖੇਤ ਵਿੱਚ ਆਏ ਹੋ, ਕਿਵੇਂ ਮੰਜ਼ਰ ਦੇਖ ਕੇ ਲੱਗਦਾ ਹੈ?
ਬਹੁਤ ਬੁਰਾ ਲੱਗ ਰਿਹਾ ਜੀ, ਬਹੁਤ ਮਾੜੇ ਹਾਲ ਨੇ ਸਾਡੇ। ਗਰੀਬ ਕਿਸਾਨੀ ਹੈ ਜੀ। ਸਾਨੂੰ ਤਾਂ ਕਣਕ ਵੀ ਜਾਪਦੀ ਨਹੀਂ ਦਿਸਦੀ ਕਿ ਕਣਕ ਵੀ ਹੋ ਜਾਏਗੀ। ਬਾਰਾਂ ਬਾਰਾਂ ਫੁੱਟ ਪਾਣੀ ਹੈ, ਨਾ ਸਰਕਾਰ ਵੱਲੋਂ ਕੋਈ ਹੈ।
ਤੁਸੀਂ ਅਹ, ਪੜ੍ਹ ਲਿਖ ਕੇ ਕੋਈ ਜੌਬ ਤੇ ਹੋ ਜਾਂ ਵਿਹਲੇ ਹੋ?
ਬੇਰੁਜ਼ਗਾਰ ਹਾਂ ਜੀ। ਆਪਣੇ ਫਾਦਰ ਸਾਹਿਬ ਨਾਲ ਖੇਤੀਬਾੜੀ ਦਾ ਕੰਮ ਕਰੀ ਔਰ ਮੇਨ ਧੰਦਾ ਸਾਡਾ ਖੇਤੀਬਾੜੀ ਹੈ ਜੀ।
ਤੁਹਾਡੇ ਅੱਖਾਂ ਦੇ ਹੰਝੂ ਇਹ ਬਿਆਨ ਕਰਦੇ ਨੇ ਕਿ ਬਹੁਤ ਵੱਡਾ ਦੁੱਖ ਹੈ। ਕੀ ਸਰਕਾਰ ਤੋਂ ਮੰਗ ਕਰਦੇ?
ਸਰਕਾਰ ਤੋਂ ਮੰਗ ਹੈ ਜੀ, ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਡੀ ਮਾਲੀ ਮਦਦ ਕੀਤੀ ਜਾਵੇ।
ਇਹ ਹੈ ਕਿ ਮੁਆਵਜ਼ਾ ਜਿਹੜਾ ਹੈ ਉਹ ਘੱਟੋ ਘੱਟ ਕਿੰਨਾ ਮਿਲਣਾ ਚਾਹੀਦਾ?
ਘੱਟੋ ਘੱਟ ਸਾਨੂੰ ਸੱਠ ਸੱਤਰ ਹਜ਼ਾਰ ਰੁਪਏ ਪਰ ਏਕੜ ਮਿਲਣਾ ਚਾਹੀਦਾ।
ਮਤਲਬ ਕਿ ਤਾਂ ਹੀ ਜਿਹੜਾ ਹੈਗਾ ਤੁਹਾਡੀ ਭਰਪਾਈ ਜਾਂ ਕਰਜ਼ਾ ਉਤਰ ਸਕਦਾ।
ਜੀ ਜੀ ਸਰ।
ਇਹ ਪੱਕੇ ਪ੍ਰਬੰਧ ਹੜ੍ਹ ਕਿਉਂਕਿ ਅਠਾਰਾਂ ਚ ਆਇਆ ਹੈ, ਤੇਈ ਚ ਆ ਗਿਆ, ਪੱਚੀ ਚ ਆ ਗਿਆ, ਇਹ ਸਾਡੇ ਥੋੜੇ ਸਮੇਂ ਦਾ ਹੈ, ਇਸ ਕਰਕੇ ਸਾਨੂੰ ਦਿਸਦਾ ਹੈ, ਪਰ ਲੰਬੇ ਸਮੇਂ ਤੋਂ ਦੇਸ਼ ਆਜ਼ਾਦੀ ਤੋਂ ਇਹ ਹੰਢਾ ਰਹੇ ਨੇ, ਆਪਣੇ ਪੇਰੈਂਟਸ ਤੁਹਾਡੇ ਦਾਦੇ ਹੰਢਾ ਰਹੇ ਨੇ। ਕੀ ਇਹਦਾ ਪੱਕਾ ਪ੍ਰਬੰਧ ਹੋਣਾ ਚਾਹੀਦਾ?
ਜੀ ਸਰ, ਪੱਕਾ ਪ੍ਰਬੰਧ ਹੋਣਾ ਚਾਹੀਦਾ ਹੈ। ਇਹਦਾ ਕੋਈ ਪੱਕਾ ਪ੍ਰਬੰਧ ਨਹੀਂ ਹੋ ਰਿਹਾ। ਬਾਕੀ ਸਾਨੂੰ ਪਾਣੀ ਦੀ ਉਮੀਦ ਹੈ ਜੀ, ਤੋਂ ਪਾਣੀ ਕੱਢਿਆ ਜਾਵੇ, ਜਿਹਦੇ ਕਰਕੇ ਪਾਣੀ ਆ ਖੇਤਾਂ ਤੱਕ ਆ ਸਕੇ।